ਹਾਂਜੀ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਲੈ ਕੇ ਆ ਗਏ ਹਾਂ ਪੰਜ ਤਰ੍ਹਾਂ ਦੇ ਪਰਾਠੇ ਦੀ ਰੈਸਪੀ ਦੀ ਵੀਡੀਓ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਚਲੋ ਸਟਾਰਟ ਕਰਦੇ ਹਾਂ ਜੀ ਵੀਡੀਓ ਨੂੰ। ਸਭ ਤੋਂ ਪਹਿਲਾਂ ਉਹਨਾਂ ਨੇ ਬਾਉਲ ਦੇ ਵਿੱਚ ਲਏ ਜੀ ਪਿਆਜ਼ ਬਰੀਕ ਕੱਟ ਕੇ ਲੰਬੇ, ਤੇ ਉਸ ਤੋਂ ਬਾਅਦ ਜੋ ਵੀ ਮਸਾਲੇ ਉਹਨਾਂ ਨੇ ਐਡ ਕੀਤੇ ਤੁਸੀਂ ਦੇਖ ਸਕਦੇ ਹੋ। ਤੇ ਫਿਰ ਧਨੀਆ ਪਾ ਕੇ ਉਹਨਾਂ ਨੇ ਆਲੂ ਵਿੱਚ ਪਾ ਲਏ, ਮਿਕਸ ਕਰ ਲਏ, ਤੇ ਬਸ ਇੱਕ ਰੋਟੀ ਵੇਲ ਕੇ ਉਹਦੇ ਤੇ ਫਿਲਿੰਗ ਲਗਾ ਲਈ ਆ। ਤੇ ਇੱਕ ਪਾਸੋਂ ਕੱਟ ਕਰਕੇ ਇਹਨੂੰ ਟ੍ਰਾਇੰਗਲ ਦੀ ਸ਼ੇਪ ਦੇ ਲਓ, ਤੇ ਉੱਤੇ ਕਲੌਂਜੀ, ਧਨੀਆ ਪਾਊਡਰ, ਸੌਰੀ, ਧਨੀਆ ਪੱਤਾ ਲਗਾ ਲਿਆ ਹੈ। ਤੇ ਬਸ ਵੇਲ ਕੇ ਇਹਨੂੰ ਦੋਨੋਂ ਸਾਈਡ ਤੋਂ ਗੋਲਡਨ ਹੋਣ ਤੱਕ ਪਕਾ ਲਓ ਜੀ। ਦੇਖੋ ਕਿੰਨਾ ਯਮੀ paratha ਬਣ ਕੇ ਹੋ ਗਿਆ ਰੈਡੀ। ਚਲਦੇ ਸੈਕਿੰਡ ਨੰਬਰ ਪਰਾਠੇ ਵੱਲ। ਇਹ ਵੀ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਤੇ ਦੇਖਦੇ ਹਾਂ ਇਹ ਕਿੱਦਾਂ ਬਣਦਾ ਹੈ ਜੀ। ਤੇ ਸਭ ਤੋਂ ਪਹਿਲਾਂ ਜੀ ਉਹਨਾਂ ਨੇ ਚੌਪਰ ਦੇ ਵਿੱਚ ਲਏ ਗਾਜਰ, ਗੋਭੀ, ਫਲੀਆਂ, ਮਟਰ, ਤੇ ਉਹਨਾਂ ਨੂੰ ਬਰੀਕ ਚੌਪ ਕਰ ਲਿਆ ਹੈ। ਤੇ ਚੌਪ ਕਰਨ ਤੋਂ ਬਾਅਦ ਉਹਨਾਂ ਨੇ ਪੈਨ ਦੇ ਵਿੱਚ ਥੋੜ੍ਹੇ ਜਿਹੇ ਆਇਲ 'ਚ ਪਿਆਜ਼ ਤੇ ਹਰੀ ਮਿਰਚ ਪਾ ਕੇ ਭੁੰਨ ਲਏ ਆ। ਤੇ ਉਹਦੇ ਵਿੱਚ ਹਲਦੀ, ਰੈੱਡ ਚਿੱਲੀ, ਗਰਮ ਮਸਾਲਾ, ਚਾਟ ਮਸਾਲਾ, ਮੈਗੀ ਮਸਾਲਾ, ਨਮਕ ਪਾ ਕੇ ਮਿਕਸ ਕਰ ਲਿਆ। ਤੇ ਬਾਕੀ ਜੋ ਚੌਪ ਕੀਤੀਆਂ ਸੀ ਸਬਜ਼ੀਆਂ, ਉਹ ਮਿਕਸ ਕਰ ਲਈਆਂ ਚੰਗੀ ਤਰ੍ਹਾਂ, ਉਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਿਆ। ਫਿਰ ਉਹਦੇ ਵਿੱਚ ਬੋਇਲ ਕੀਤਾ ਹੋਇਆ ਆਲੂ ਪਾ ਦਿੱਤਾ ਹੈ। ਤੇ ਚਲੋ ਜੀ, ਮਿਕਸਚਰ ਹੋ ਗਿਆ ਰੈਡੀ। ਬਸ ਥੋੜ੍ਹੀ ਜਿਹੀ ਰੋਟੀ ਵੇਲ ਕੇ ਉਹਦੇ ਵਿੱਚ ਮਿਕਸਚਰ ਐਡ ਕਰਕੇ, ਤੇ ਚਲੋ ਜੀ, ਸੈਕਿੰਡ ਨੰਬਰ ਵਾਲਾ paratha ਵੀ ਉਹਨਾਂ ਨੇ ਬਣਾ ਕੇ ਰੈਡੀ ਕਰ ਦਿੱਤਾ ਹੈ। ਹੁਣ ਚੱਲਦੇ ਹਾਂ ਜੀ ਥਰਡ ਨੰਬਰ ਪਰਾਠੇ ਵੱਲ। ਤੇ ਦੇਖੋ ਕਿੰਨਾ ਸੋਹਣਾ ਕਰੰਚੀ ਜਿਹਾ ਲੱਗ ਰਿਹਾ। ਇਹਦੇ ਲਈ ਸਭ ਤੋਂ ਪਹਿਲਾਂ ਉਹਨਾਂ ਨੇ ਇੱਕ ਰੋਟੀ ਨੂੰ ਵੇਲ ਲਿਆ, ਵਿੱਚ ਲਗਾ ਲਿਆ ਦੇਸੀ ਘੀ ਤੇ ਛੋਟੇ ਛੋਟੇ ਪੀਸ ਗਾਰਲਿਕ ਦੇ ਕੱਟ ਕੇ, ਫਿਰ ਹਲਦੀ, ਰੈੱਡ ਚਿੱਲੀ ਪਾਊਡਰ, ਸੁੱਕਾ ਧਨੀਆ, ਨਮਕ, ਪਨੀਰ ਐਡ ਕਰਕੇ ਤੇ ਹਰਾ ਧਨੀਆ ਐਡ ਕਰ ਲਿਆ। ਥੋੜ੍ਹਾ ਜਿਹਾ ਸੁੱਕਾ ਆਟਾ ਉਹਨਾਂ ਨੇ ਪਾ ਲਿਆ ਵਿੱਚ ਤੇ ਇਸ ਤਰ੍ਹਾਂ ਕੱਟ ਲਗਾ ਲਿਆ ਹੈ। ਤੇ ਕੱਟ ਲਗਾਉਣ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਨੇ ਵੇਲਿਆ, ਤੁਸੀਂ ਵੀ ਉਸ ਤਰ੍ਹਾਂ ਟਰਾਈ ਕਰ ਸਕਦੇ। ਤੇ ਇਹ ਵੀ paratha ਬਹੁਤ ਵਧੀਆ ਲੱਗ ਰਿਹਾ ਦੇਖਣ ਨੂੰ ਜੀ। ਜਿਹੜੇ ਪਰਾਠੇ ਦੇ ਸ਼ੌਕੀਨ ਆ, ਜ਼ਰੂਰ ਟਰਾਈ ਕਰਿਓ ਇਸ ਪਰਾਠੇ ਦੀ ਰੈਸਪੀਜ਼ ਨੂੰ। ਤੇ ਹੁਣ ਚੱਲਦੇ ਹਾਂ ਜੀ ਅਗਲੇ ਪਰਾਠੇ ਦੀ ਰੈਸਪੀ ਵੱਲ। ਤੇ ਇਸ ਲਈ ਉਹਨਾਂ ਨੇ ਸਭ ਤੋਂ ਪਹਿਲਾਂ ਲਿਆ ਹੈ ਜੀ ਸੁੱਕਾ ਆਟਾ, ਥੋੜ੍ਹਾ ਜਿਹਾ ਉਹਦੇ ਵਿੱਚ ਪਾਇਆ ਬੇਸਣ, ਧਨੀਆ, ਰੈੱਡ ਚਿੱਲੀ, ਹਲਦੀ, ਗਰਮ ਮਸਾਲਾ, ਨਮਕ, ਤੇ ਇਹਨੂੰ ਬਸ ਗੁੰਨ ਕੇ ਰੈਡੀ ਕਰ ਲਿਆ। ਸੌਰੀ, ਧਨੀਆ ਨਹੀਂ, ਉਹ ਮੇਥੀ ਸੀ। ਤੇ ਬਾਅਦ ਚੋਂ ਬੋਇਲ ਕੀਤੇ ਹੋਏ ਆਲੂ, ਪਿਆਜ਼, ਚਿੱਲੀ, ਉਹਦੇ ਵਿੱਚ ਧਨੀਆ ਉਹਨਾਂ ਨੇ ਐਡ ਕੀਤਾ ਹੈ। ਤੇ ਜੋ ਕਣਕ ਦੇ ਆਟੇ 'ਚ ਐਡ ਕੀਤਾ ਉਹ ਮੇਥੀ ਸੀ, ਸੌਰੀ, ਗਲਤੀ ਨਾਲ ਕਹਿ ਹੋ ਗਿਆ। ਤੇ ਚਲੋ ਜੀ, ਉਹਦੇ ਪੇੜਾ ਬਣਾ ਕੇ ਉਹਦੇ ਵਿੱਚ ਆਲੂ ਦੀ ਫਿਲਿੰਗ ਭਰ ਕੇ ਉਹਨਾਂ ਨੇ ਦੋਨੋਂ ਸਾਈਡ ਤੇ ਉਹਨੂੰ ਵੀ ਚੰਗੀ ਤਰ੍ਹਾਂ ਪਕਾ ਲਿਆ ਜੀ। ਹੁਣ ਚੱਲਦੇ ਹਾਂ ਜੀ ਅਗਲੇ ਪਰਾਠੇ ਦੀ ਰੈਸਪੀ ਵੱਲ, ਜਿਹੜੀ ਹੈਗੀ ਹੈ ਗੋਭੀ ਦਾ ਪਰਾਠੇ ਦੀ। ਤੇ ਇਹਦੇ ਲਈ ਉਹਨਾਂ ਨੇ ਕੀ ਕੀਤਾ, ਸਭ ਤੋਂ ਪਹਿਲਾਂ ਚੌਪਰ ਦੇ ਵਿੱਚ ਗੋਭੀ ਨੂੰ ਚੌਪ ਕਰ ਲਿਆ ਜੀ ਬਰੀਕ, ਤੇ ਫਿਰ ਉਹਦਾ ਪਾਣੀ ਕੱਢ ਲਿਆ ਇੱਕ ਕਾਟਨ ਦੇ ਕੱਪੜੇ ਦੀ ਹੈਲਪ ਨਾਲ, ਤੇ ਇਹਨੂੰ ਚੰਗੀ ਤਰ੍ਹਾਂ ਡਰਾਈ ਕਰ ਲਿਆ ਆ। ਹੁਣ ਇਹਦੇ ਵਿੱਚ ਗ੍ਰੀਨ ਚਿੱਲੀ, ਬਾਕੀ ਮਸਾਲੇ, ਨਮਕ, ਲੂਣ, ਅਜਵਾਇਨ ਤੇ ਥੋੜ੍ਹਾ ਜਿਹਾ ਉਹਨਾਂ ਨੇ ਨਮਕੀਨ ਐਡ ਕੀਤਾ ਆ ਤੇ ਹਰਾ ਧਨੀਆ ਐਡ ਕੀਤਾ ਹੈ। ਬਸ ਜੀ, ਇਹਨੂੰ ਵੀ ਥੋੜ੍ਹੀ ਜਿਹੀ ਰੋਟੀ ਵੇਲ ਕੇ ਉਹਦੇ ਵਿੱਚ ਭਰ ਕੇ ਫਿਲਿੰਗ ਤੇ ਵੇਲ ਕੇ ਦੋਨੋਂ ਪਾਸਿਓਂ ਗੋਲਡਨ ਬਰਾਊਨ ਹੋਣ ਤੱਕ ਪਕਾ ਲਓ ਤੇ ਇਹ ਵੀ paratha ਤਿਆਰ ਆ ਜੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਾਏ।